ਅੱਧੀ ਖੜੀ ਅਸੀਂ ਲਵੇ ਤੇ ਜੀ ਉੱਤੇ ਹਰਾ ਵੱਢਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ ਅਸੀਂ ਜਦੇ ਭੱਜ ਕੇ ਲਵੇ ਆ ਗਏ ਇੱਕ ਮੁੰਡਾ ਵਿੱਚ ਸਿਆਣਾ ਦੀ ਉਹਨੇ ਅਸੀਂ ਸਾਬਨਦਾ ਜਦੇ ਗਦਾ ਗੱਦ ਸਾਰੇ ਕੱਢ ਲਏ ਜੀ ਜਦੋਂ ਬੈਨ ਆ ਰਹੀ ਸੀ ਕਿ ਇਧਰੋਂ ਜੀ ਕਕਰਾਲੇ ਵੱਲੋਂ ਇਹ ਡਰਾਈਵਰ ਦੀ ਗਲਤੀ ਨਾਲ ਬੈਨ ਪਲਟੀ ਆ ਜੀ ਮਤਲਬ ਕਿ ਤੁਸੀਂ ਇਹ ਦੇਖ ਲਓ ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਨੇ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣੇ ਆ ਡੇਢ ਘੰਟਾ ਬਾਅਦ ਆਏ ਨੇ ਯਰੇ ਕੋਈ ਪ੍ਰਸ਼ਾਸਨ ਨਹੀਂ ਆਇਆ ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ ਕੋਈ ਐਂਬੂਲੈਂਸ ਲੈ ਕੇ ਨਹੀਂ ਆਏ ਕੁਛੇ ਲੈ ਕੇ ਨਹੀਂ ਆ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਜਦੋਂ ਬੈਂ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ ਕੁਛ ਨਹੀਂ ਲੈ ਕੇ ਆਏ ਜੀ ਇਹ ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ ਇਹ ਬੱਚੇ ਸਾਡੇ ਪਿੰਡਦਿਆਂ ਨੇ ਕੱਢੇ ਨੇ ਜੀ ਅਸੀਂ ਕੱਢੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵੀ ਬੈਂ ਦੇ ਵਿੱਚ ਕਿੰਨੇ ਬੱਚੇ ਨੇ ਜੀ ਕਿੰਨੇ ਵਜੇ ਦੀ ਘਟਨਾ ਜੀ ਇਹ 7 ਵਜੇ ਦੀ ਘਟਨਾ ਜੀ ਕਿਹਦੀ ਨਲਕੀ ਮੰਦਿਓ ਇਹ ਡਰਾਈਵਰ ਦੀ ਨਲਕੀ ਆ ਜੀ ਕਿਹੜੇ ਸਕੂਲ ਦੀ ਬੱਸ ਇੱਕ ਕੈਮਰਾ ਸਕੂਲ ਦੀ ਬੱਸ ਆ ਜੀ ਹੈ ਜੀ ਦੋ ਬ੍ਰਿਟਿਸ਼ ਐਂਡ ਦੋ ਬ੍ਰਿਸ਼ਟ ਦੀ ਉਹਦੀ ਸਕੂਲ ਦੀ ਬੈਨ ਡਰਾਈਵਰ ਤੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਸੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦਲਦਿਨਾਬੇ ਨੂੰ ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਬਣ ਜਿਹੜੀ ਮੇਨ ਰੋਡ ਜਾਂਦੀ ਆ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨੀ ਕਰੀ ਗੱਡੀ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ ਤਾਂ ਉਹਨੇ ਆ ਗੱਡੀ نیچے ਲਾੜੀ ਨਾਲੇ ਦੇ ਵਿੱਚ ਦੇਖੋ ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਥੋੜਾ ਦੀਗਾ ਥੋੜਾ ਕਹਿੰਦਾ ਅਸੀਂ ਨੇ ਦੋ ਬੱਚੇ ਨੇ ਰਲ ਕੇ ਸ਼ੀਸ਼ਾ ਭੰਨਿਆ ਫਿਰ ਅਸੀਂ ਬਾਹਰ ਨਿਕਲੇ ਆ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ ਇਹ ਸਵੇਰੇ ਹੋਊਗੀ ਅਸੀਂ ਉੱਥੋਂ 8:14 ਤੇ ਚੱਲ ਪਏ ਆ। ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ ਮਨ ਪੇਜੀ ਨੂੰ। ਓਵੇਂ-ਓਵੇਂ ਅਸੀਂ ਆਏ ਆ। ਨਾਲ ਦੀ ਨਾਲ ਅਸੀਂ ਚੱਲੇ ਆ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ। ਤਾਂ ਸ਼ੁਕਰ ਹੈ ਮਾਲਕ ਦਾ ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜਿਆਦਾ ਖਰਾਬ ਹੋ ਗਿਆ। ਨੇ ਮਾਮਾ ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ ਹੋਰ ਕੋਈ ਰਸਤਾ ਆਉਦਾ ਸਕੂਲ ਦਾ ਪਰ ਉਹ ਇਹ ਰਸਤੇ ਉਹ ਕਿਉਂ ਆਇਆ ਜਦ ਕਿ بارشਾਂ ਹੋਈਆਂ ਵੀ ਇਹਨੇ ਕੱਚਾ ਰਸਤਾ ਹੈ ਇਹ ਤਾਂ ਡਰਾਈਵਰ ਨੂੰ ਦੇਖੋ ਹੁਣੇ ਅਸੀਂ ਮਿਲਿਆ ਹੁਣੇ ਉਹਨੂੰ ਗੱਲ ਕਰਦੇ ਆ ਪੁੱਛਦੇ ਆ ਡਰਾਈਵਰ ਨੂੰ ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ ਚ ਬੱਚੇ ਕਿੰਨੇ ਨੇ ਵੈਨ ਦੇ ਵਿੱਚ ਨਾ ਕੋਈ ਲਿਸਟ ਹੁੰਦੀ ਹੈ ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼ ਸਾਰਾ ਕੁਝ ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਆਇਆ ਕੋਈ ਨਵਾਂ ਡਰਾਈਵਰ ਨਹੀਂ ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ ਕਾਊਂਟਿੰਗ ਦਾ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ ਡਰਾਈਵਰ ਨੂੰ ਵੀ ਉਹਦੇ ਨਾਲ ਕੰਡਕਟਰ ਵੀ ਆਇਆ ਲੇਡੀ ਕੰਡਕਟਰ ਆ ਹਾਂ ਤਾਂ ਫੇ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਆ ਹਜੇ ਤਾਂ ਮਤਲਬ ਇੱਧਰ ਪੂਰੀ ਅਨਾ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ ਤੇ ਆਪ ਮੰਨਦਾ ਵੀ ਮੈਂ 40 ਦੀ ਸਪੀਡ ਦੇ ਕਰੀਬ ਸੀ ਕੀ ਬਣਦੀ ਆ ਇਹਨੇ ਬੱਚੇ ਹੋਣ ਵੈਂਚ ਤੇ ਹਜੇ ਰਸਤੇ ਤੇ ਹੋਵੇ ਨਾਲ ਬਰਬਰ ਪਾਣੀ ਦਾ ਸੂਆ ਵਗਾਰਾ ਹੋਵੇ ਤੇ 40 ਦੀ ਸਪੀਡ ਤੇ ਚਲਾ ਰਿਹਾ ਹਾਂ ਬੀਡ ਵਰਨਰ ਦੇਖੋ ਸਾਰੀਆਂ ਗੱਡੀਆਂ ਤੇ ਲੱਗੇ ਹੋਏ ਆ। ਕਾਰਵਾਈ ਕਰੂਗੇ ਡਰਾਈਵਰ ਦੀ ਗਲਤੀ ਹੈਗੀ। ਡਰਾਈਵਰ ਦੀ ਗਲਤੀ ਹੈ। ਕਰੋਗੇ ਕਾਰਵਾਈ ਕਰੋਗੇ ਡਰਾਈਵਰ ਤੇ। ਬਿਲਕੁਲ ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ। ਡਰਾਈਵਰ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ। ਕਿਤੇ ਅਸੀਂ ਖੜਿਆ ਇਹਦੀ ਵੈਰੀਫਾਈ ਕਰ ਰਹੇ ਆ ਜੋ ਵੀ ਫਰਦਰ ਇਨਵੈਸਟੀਗੇਸ਼ਨ ਤੇ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ।